ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸੋ ਪਲੀਜ਼ ਸਾਡੇ ਚੈਨਲ ਨੂੰ ਵੀ ਦੋ ਸਕਿੰਟ ਕੱਢ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਨਾਲ ਦੀ ਨਾਲ ਤੁਸੀਂ ਬੈਲ ਦਬਾ ਦਿਆ ਕਰੋ, ਤਾਂ ਕਿ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਵੇਖਣ ਨੂੰ ਮਿਲ ਸਕਣ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਪਿਆਰਿਆਂ ਜਿਹੇ ਕਮੈਂਟਾਂ ਨਾਲ ਸ਼ੁਰੂਆਤ। ਅੱਜ ਦਾ ਪਹਿਲਾ ਕਮੈਂਟ ਸੀ ਸਾਡਾ ਭੈਣ ਸ਼ੁਪਿੰਦਰ ਕੌਰ ਵੱਲੋਂ, ਜਿਹੜੇ ਕਹਿੰਦੇ ਕਿ ਭੈਣ, ਮੇਰੇ ਚਿਹਰੇ ਤੇ ਪਿਗਮੈਂਟੇਸ਼ਨ ਹੈ ਤੇ ਉਹਦੇ ਬਾਰੇ ਪਲੀਜ਼ ਕੁਝ ਦੱਸੋ। ਔਰ ਸਾਡਾ ਅੱਜ ਦਾ ਦੂਸਰਾ ਕਮੈਂਟ ਸੀ ਜਲਾਲਾਬਾਦ ਤੋਂ, ਜਿਹੜੇ ਕਹਿੰਦੇ ਕਿ ਭੈਣ, ਤੁਹਾਡੀਆਂ ਵੀਡੀਓ ਸਾਨੂੰ ਬਹੁਤ ਚੰਗੀਆਂ ਲੱਗਦੀਆਂ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਅੱਜ ਦਾ ਤੀਸਰਾ ਕਮੈਂਟ ਸੀ ਸਾਡੀ ਭੈਣ ਰੁਪਿੰਦਰ ਕੌਰ ਵੱਲੋਂ, ਜੋ ਕਿ ਮੁੱਲਾਂਪੁਰ ਲੁਧਿਆਣਾ ਤੋਂ ਆ। ਤੇ ਤਾਂ ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ। ਸੋ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਕਮੈਂਟ ਆਉਂਦੇ ਆ। ਔਰ ਇੱਕ ਹੋਰ ਕਮੈਂਟ ਸੀ ਜਿਨ੍ਹਾਂ ਨੇ ਭੈਣ ਨੇ ਕਿਹਾ ਕਿ ਭੈਣ, ਚਿਹਰੇ ਤੇ ਛਾਈਆਂ ਬਹੁਤ ਆ ਤੇ ਪਲੀਜ਼ ਤੁਸੀਂ ਉਹਨਾਂ ਲਈ ਕੁਝ ਦੱਸੋ। ਔਰ ਤੁਸੀਂ ਅੱਜ ਦਾ ਸਾਡਾ ਥੰਬਨੇਲ ਵੇਖ ਕੇ ਸਮਝ ਹੀ ਗਏ ਹੋਣੇ ਆ ਕਿ ਮੈਂ ਤੁਹਾਡੇ ਲਈ ਕਿਹੜੀ ਚੀਜ਼ ਦੱਸਣ ਲੱਗੀ ਆ। ਸੋ ਚਲੋ ਆ ਆਜੋ, ਆਪਾਂ ਤੁਹਾਨੂੰ ਇਸ ਚੀਜ਼ ਦੇ ਗੁਣ ਵੀ ਦਿਖਾਉਂਦੇ ਆ, ਕਿਸ ਤਰ੍ਹਾਂ ਆਪਾਂ ਇਸ ਚੀਜ਼ ਤੋਂ ਫਾਇਦਾ ਲੈ ਸਕਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਜਿਹੜੀ ਵੀਡੀਓ ਹੁੰਦੀ ਆ, ਸਕਿਨ ਦੇ ਅਕੋਰਡਿੰਗ ਹੁੰਦੀ ਆ, ਔਰ ਹਮੇਸ਼ਾ ਅਸੀਂ ਰਸੋਈ ਦੇ ਨਾਲ ਜੁੜੀਆਂ ਨੈਚੁਰਲ ਚੀਜ਼ਾਂ ਨਾਲ ਦੱਸਦੇ ਆ ਤੁਹਾਨੂੰ ਕਿ ਤੁਸੀਂ ਕਿਸ ਤਰ੍ਹਾਂ ਵਧੀਆ ਜਿਹਾ ਗਲੋ ਪਾ ਸਕਦੇ ਆ, ਕਿਸ ਤਰ੍ਹਾਂ ਚਿਹਰੇ ਨੂੰ ਜਵਾਨ ਰੱਖ ਸਕਦੇ ਆ। ਲਓ, ਆਪਾਂ ਸਭ ਤੋਂ ਪਹਿਲਾਂ ਅੱਜ ਗੱਲ ਕਰਦੇ ਹਾਂ ਆਲੂ ਦੀ। ਆਲੂ ਜਿਹੜਾ ਹੁੰਦਾ ਵਾ, ਉਹ ਹਰ ਘਰ, ਹਰ ਰਸੋਈ 'ਚ ਮੌਜੂਦ ਹੁੰਦਾ। ਕੋਈ ਘਰ ਨਹੀਂ ਜਿਹਦੇ ਵਿੱਚ ਆਲੂ ਨਾ ਹੋਵੇ ਜਿਹੜੀ ਰਸੋਈ 'ਚ। ਆਲੂ ਦੇ ਪਹਿਲਾਂ ਤੇ ਆਪਾਂ ਆਲੂ ਦੇ ਫਾਇਦੇ ਤੁਹਾਨੂੰ ਗਿਣਾਉਂਦੇ ਕਿ ਆਲੂ ਦੇ ਕੀ ਕੀ ਫਾਇਦੇ ਆ, ਤੇ ਫਿਰ ਆਪਾਂ ਕਿਸ ਤਰ੍ਹਾਂ ਲਗਾਉਣਾ ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੇ ਆਲੂ ਦੇ ਵਿੱਚ ਜਿਹੜਾ ਐਂਟੀ ਆਕਸੀਡੈਂਟ ਪਾਇਆ ਜਾਂਦਾ ਵਾ, ਜਿਹੜਾ ਕਿ ਸਾਨੂੰ ਨੈਚੁਰਲ ਕੁਦਰਤੀ ਗਲੋ ਦਿੰਦਾ ਵਾ, ਠੀਕ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜੇ ਬਲੀਚ ਦੇ ਤੱਤ ਪਾਏ ਜਾਂਦੇ ਆ, ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਆਲੂ, ਔਰ ਬਲੀਚ ਦੇ ਤੱਤ ਹੁੰਦੇ ਜਿਹਦੇ ਨਾਲ ਕਿ ਚਿਹਰਾ ਸਾਡਾ ਬਹੁਤ ਸੋਹਣਾ, ਬੜਾ ਵਧੀਆ ਨਿਖਰ ਜਾਂਦਾ ਵਾ। ਇਸ ਤੋਂ ਇਲਾਵਾ ਜਿਨ੍ਹਾਂ ਦੇ ਅੱਖਾਂ ਦੇ ਥੱਲੇ ਕਾਲੇ ਘੇਰੇ ਹੁੰਦੇ ਆ ਜਾਂ ਅੱਖਾਂ ਦੇ ਥੱਲੇ ਸੋਜ ਹੁੰਦੀ ਆ, ਔਰ ਜਿਹੜੇ ਵੀ ਇਹਦਾ ਆਲੂ ਦਾ ਰਸ ਆਪਣੀ ਅੱਖਾਂ ਦੇ ਥੱਲੇ ਲਗਾਉਂਦੇ ਆ, ਤਾਂ ਉਹਨਾਂ ਦਾ ਜਿਹੜਾ ਹੌਲੀ ਹੌਲੀ ਜਿਹੜੇ ਕਾਲੇ ਘੇਰੇ ਆ ਥੱਲੇ ਅੱਖਾਂ ਦੇ, ਜਿਹੜੇ ਕਾਲੇ ਡਾਰਕ ਸਰਕਲ ਜਿਹਨੂੰ ਬੋਲਦੇ ਨੇ, ਉਹ ਘੱਟ ਹੋ ਕੇ ਬਿਲਕੁਲ ਉਹਨਾਂ ਦੇ ਨੈਚੁਰਲ ਫੇਸ ਦੀ ਤਰ੍ਹਾਂ ਕਲਰ ਹੋ ਜਾਂਦਾ ਵਾ। ਉਸ ਤੋਂ ਇਲਾਵਾ ਇਹਦੇ ਵਿੱਚ ਐਂਟੀ ਬੈਕਟੀਰੀਆ ਹੁੰਦਾ ਵਾ, ਜਿਹੜਾ ਕਿ ਸਾਡੇ ਜਿਸ ਤਰ੍ਹਾਂ ਮੂੰਹ ਤੇ ਕਿੱਲ ਮੁਹਾਸੇ ਹੋਣਾ, ਉਹਨਾਂ ਨੂੰ ਜਿਹੜਾ ਵਾ ਸਹੀ ਕਰਦਾ ਵਾ ਤੇ ਚਿਹਰਾ ਜਿਹੜਾ ਸਾਫ਼ ਕਰਦਾ ਵਾ। ਆਲੂ ਦੇ ਵਿੱਚ ਇੰਨੇ ਕੁ ਗੁਣ ਆ ਕਿ ਸਾਨੂੰ ਪਤਾ ਨਹੀਂ ਕਿ ਸਾਡੀ ਰਸੋਈ ਦੇ ਵਿੱਚ ਜਿਹੜਾ ਖਾਣ ਵਾਲਾ ਆਲੂ ਆ, ਇਹ ਸਾਡੇ ਚਿਹਰੇ ਦੇ ਲਗਾਉਣ ਦੇ ਕਿੰਨਾ ਕੰਮ ਆਉਂਦਾ। ਤੁਸੀਂ ਵੀ ਕਦੇ ਵੀ ਸਟੱਡੀ ਕਰਕੇ ਦੇਖਿਓ ਕਿ ਤੁਹਾਨੂੰ ਆਲੂ ਦੇ ਵਿੱਚ ਕਿੰਨੇ ਗੁਣ ਨਜ਼ਰ ਆਉਗੇ, ਕਿਉਂਕਿ ਆਪਾਂ ਜਿਹੜੀ ਵੀ ਚੀਜ਼ ਦੱਸਦੇ ਹਾਂ, ਜੋ ਵੀ ਦੱਸਦੇ ਹਾਂ, ਪਹਿਲਾਂ ਆਪਾਂ ਉਹ 'ਤੇ ਸਟੱਡੀ ਕਰਦੇ ਹਾਂ, ਪਹਿਲਾਂ ਆਪਾਂ ਉਹਦੇ ਬਾਰੇ ਜਾਣਦੇ ਹਾਂ ਕਿ ਇਹ ਕਿਹੜੀ ਕਿਹੜੀ ਚੀਜ਼ ਕਿਸ ਕਿਸ ਤਰ੍ਹਾਂ ਦਾ ਕੰਮ ਕਰ ਸਕਦੀ ਹੈ, ਠੀਕ ਹੈ।
ਫਿਰ ਹੀ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ। ਬਾਕੀ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇੱਕ ਗੱਲ ਹਮੇਸ਼ਾ ਬੋਲਦੀ ਹੁੰਦੀ ਆ ਕਿ ਜਦੋਂ ਵੀ ਤੁਸੀਂ ਕੋਈ ਕੁਝ ਵੀ ਚੀਜ਼ ਆਪਣੇ ਫੇਸ ਤੇ ਲਗਾਉਣ ਲੱਗਦੇ ਆ ਤੇ ਪਲੀਜ਼ ਤੁਸੀਂ ਉਹਨੂੰ ਆਪਣੇ ਇੱਕ ਵਾਰੀ ਪੈਚ ਟੈਸਟ ਉਹਦਾ ਜ਼ਰੂਰ ਕਰਿਆ ਕਰੋ। ਥੋੜ੍ਹੀ ਜਿਹੀ ਚੀਜ਼ ਆਪਣੇ ਹੱਥ ਤੇ ਲਗਾ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਹਰ ਇੱਕ ਚਿਹਰੇ ਨੂੰ ਹਰ ਇੱਕ ਚੀਜ਼ ਸੂਟ ਨਹੀਂ ਕਰਦੀ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਹੋਵੇ, ਇਸ ਕਰਕੇ ਇੱਕ ਟੈਸਟ ਤੇ ਜ਼ਰੂਰ ਬਣਦਾ ਵਾ ਜਦੋਂ ਵੀ ਤੁਸੀਂ ਕਦੀ ਕੁਛ ਚਿਹਰੇ ਤੇ ਲਗਾਉਣ ਲੱਗੋ, ਕਿਉਂਕਿ ਹੁੰਦਾ ਇਹ ਕਿ ਕਦੀ ਕਦੀ ਆਪਾਂ ਕੋਈ ਚੀਜ਼ ਲਗਾਉਂਦੇ, ਸਾਡੇ ਚਿਹਰੇ ਤੇ ਜਲਨ ਹੋ ਜਾਂਦੀ ਆ ਜਾਂ ਲਾਲ ਹੋ ਜਾਂਦਾ ਵਾ ਜਾਂ ਸਾਨੂੰ ਚੀਜ਼ ਸੂਟ ਨਹੀਂ ਕਰਦੀ। ਇਸ ਕਰਕੇ ਬਹੁਤ ਚੀਜ਼ਾਂ ਦਾ ਤੇ ਆਪਾਂ ਨੂੰ ਪਤਾ ਹੀ ਹੁੰਦਾ ਕਿ ਆਪਾਂ ਆਹ ਚੀਜ਼ਾਂ ਚਿਹਰੇ ਤੇ ਆਪਣੇ ਨਹੀਂ ਲਗਾ ਸਕਦੇ, ਮੈਨੂੰ ਨਹੀਂ ਸੂਟ ਕਰਦੀ, ਪਰ ਕੋਈ ਕੋਈ ਚੀਜ਼ਾਂ ਹੁੰਦੀਆਂ ਕਿ ਆਪਾਂ ਜਲਦਬਾਜ਼ੀ 'ਚ ਲਗਾ ਲੈਂਦੇ। ਸੋ ਇੱਕ ਵਾਰੀ ਟੈਸਟ ਜ਼ਰੂਰ ਕਰਿਆ ਕਰੋ, ਫਿਰ ਆਪਣੇ ਚਿਹਰੇ ਤੇ ਲਗਾਇਆ ਕਰੋ। ਇਹ ਤੁਹਾਡੇ ਹੀ ਮਤਲਬ ਭਲੇ ਭਲੇ ਦੀ ਗੱਲ ਆ। ਤੋ ਲਓ ਜੀ, ਆਪਾਂ ਸਭ ਤੋਂ ਪਹਿਲਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਆਲੂ ਦਾ ਜਿਹੜਾ ਰਸ ਆ ਉਹਨੂੰ ਆਪਾਂ ਕਿਸ ਤਰ੍ਹਾਂ ਕੱਢਣਾ ਤੇ ਕਿਸ ਤਰ੍ਹਾਂ ਲਗਾਉਣਾ। ਆਲੂ ਤੁਸੀਂ ਬਿੱਲੀ ਕਸ਼ ਕਰ ਲਓ, ਬਿੱਲੀ ਕਸ਼ ਕਰਕੇ ਅੱਧਾ ਆਲੂ ਲੈ ਲਓ, ਮੈਂ ਕਹਿੰਦੀ ਬਹੁਤ ਜ਼ਿਆਦਾ ਹੋ ਜਾਂਦਾ ਅੱਧਾ ਆਲੂ, ਉਹਨੂੰ ਬਿੱਲੀ ਕਸ਼ ਕਰਕੇ ਉਹਦਾ ਰਸ ਕੱਢ ਕੇ ਰੱਖ ਲਓ। ਜੇ ਤੁਹਾਡੇ ਅੱਖਾਂ ਦੇ ਥੱਲੇ ਕਾਲੇ ਘੇਰੇ ਆ, ਉਹ ਤੁਸੀਂ ਕਾਲੇ ਘੇਰੇ ਆ ਤੇ ਰੂੰ ਦੀ ਮਦਦ ਦੇ ਨਾਲ ਤੁਸੀਂ ਆਪਣੀ ਅੱਖਾਂ ਦੇ ਥੱਲੇ ਜਿਹੜਾ ਉਹਨੂੰ ਲਗਾਉਣਾ ਵਾ, ਔਰ ਬਹੁਤ ਜਲਦ ਹੀ ਤੁਹਾਡੇ ਜਿਹੜੇ ਕਾਲੇ ਘੇਰੇ ਇੱਕਦਮ ਸਹੀ ਹੋ ਕੇ, ਡਾਰਕ ਸਰਕਲ ਸਹੀ ਹੋ ਕੇ ਤੁਹਾਡੇ ਫੇਸ ਵਰਗਾ ਜਿਹੜਾ ਨੈਚੁਰਲ ਜਿਸ ਤਰ੍ਹਾਂ ਦਾ ਤੁਹਾਡਾ ਫੇਸ ਉਸ ਤਰ੍ਹਾਂ ਦਾ ਹੀ ਤੁਹਾਡਾ ਰੰਗ ਹੋ ਜਾਊਗਾ। ਉਸ ਤੋਂ ਇਲਾਵਾ ਤੁਸੀਂ, ਕਿਉਂਕਿ ਇਹਦੇ ਵਿੱਚ ਕੁਦਰਤੀ ਬਲੀਚ ਹੁੰਦੀ, ਉਸ ਤੋਂ ਇਲਾਵਾ ਜੇ ਤੁਹਾਡੇ ਚਿਹਰੇ ਤੇ ਪਿਗਮੈਂਟੇਸ਼ਨ ਜਾਂ ਛਾਈਆਂ ਵਾ ਤੇ ਤੁਸੀਂ ਆਲੂ ਦਾ ਜਿਹੜਾ ਰਸ ਆ ਉਹਨੂੰ ਦੋ ਤਰੀਕੇ ਨਾਲ ਲਗਾ ਸਕਦੇ। ਇੱਕ ਤੁਸੀਂ ਲਗਾ ਸਕਦੇ ਆ ਕਿ ਆਲੂ ਦਾ ਰਸ ਤੁਸੀਂ ਬਿੱਲੀ ਕਸ਼ ਕਰਕੇ ਕੱਢ ਕੇ ਨਿਚੋੜ ਕੇ ਰੱਖ ਲੈਣਾ ਵਾ ਤੇ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰੀ ਤੁਸੀਂ ਆਪਣੇ ਫੇਸ ਤੇ ਰੂੰ ਦੀ ਮਦਦ ਦੇ ਨਾਲ ਲਗਾ ਲੈਣਾ, ਕਿਉਂਕਿ ਲਗਾ ਲਿਆ, ਅੱਧਾ ਘੰਟਾ ਛੱਡਤਾ, ਫਿਰ ਕੋਈ ਕੰਮ ਧੰਦਾ ਕਰ ਲਿਆ, ਮੂੰਹ ਹੱਥ ਮੂੰਹ ਧੋ ਲਿਆ, ਫਿਰ ਉਸ ਤੋਂ ਬਾਅਦ ਫਿਰ ਲਗਾ ਲਿਆ। ਇਹ ਬੜਾ ਨੋਰਮਲ ਜਿਹਾ ਤਰੀਕਾ ਲਗਾਉਣ ਦਾ। ਉਹਦਾ ਦੂਸਰਾ ਤਰੀਕਾ ਲਗਾਉਣ ਦਾ ਇਹ ਵਾ ਕਿ ਆਲੂ ਦਾ ਤੁਸੀਂ ਰਸ ਕੱਢ ਕੇ ਰੱਖ ਲੈਣਾ ਵਾ, ਦੋ ਚਮਚ ਆਲੂ ਦਾ ਰਸ ਪਾ ਲਓ ਤੇ ਵਿੱਚ ਤੁਸੀਂ ਇੱਕ ਚਮਚ ਵੇਸਣ ਦਾ ਪਾ ਲਓ। ਜੇ ਤੁਹਾਡਾ ਚਿਹਰਾ ਜ਼ਿਆਦਾ ਮਤਲਬ ਕਿ ਡਰਾਈ ਆ ਤੇ ਤੁਸੀਂ ਇਹਦੇ ਵਿੱਚ ਦੋ ਬੂੰਦਾਂ ਜਿਹੜੀਆਂ ਵਾ ਨਾਰੀਅਲ ਦੇ ਤੇਲ ਦੀਆਂ ਵੀ ਪਾ ਸਕਦੇ ਆ, ਠੀਕ ਹੈ। ਵੈਸੇ ਵੀ ਜਿਹੜਾ ਆਲੂ ਹੁੰਦਾ, ਆਲੂ ਦੇ ਵਿੱਚ ਬਹੁਤ ਪਾਣੀ ਹੁੰਦਾ ਤੇ ਇਹ ਸਾਡੇ ਚਿਹਰੇ ਨੂੰ ਹਾਈਡਰੇਟ ਕਰਦਾ ਵਾ ਔਰ ਚਿਹਰੇ ਨੂੰ ਜਿਹੜਾ ਮੋਇਸਚਰਾਈਜ਼ ਵੀ ਕਰਦਾ ਵਾ, ਔਰ ਉਹਦੇ ਨਾਲ ਕੀ ਹੁੰਦਾ ਵਾ ਕਿ ਸਾਡਾ ਚਿਹਰਾ ਜਿਹੜਾ ਨਰਮ ਤੇ ਮੁਲਾਇਮ ਬਣਿਆ ਰਹਿੰਦਾ ਵਾ। ਜਿਨ੍ਹਾਂ ਦਾ ਚਿਹਰਾ ਡਰਾਈ ਰਹਿੰਦਾ ਨਾ, ਉਹਨਾਂ ਦਾ ਨਰਮ ਤੇ ਮੁਲਾਇਮ ਚਿਹਰਾ ਹੋ ਜਾਂਦਾ। ਉਹਦਾ ਤੁਸੀਂ ਇੱਕ ਪੈਕ ਬਣਾ ਲੈਣਾ ਇਸ ਤਰੀਕੇ ਨਾਲ ਵੇਸਣ ਪਾ ਕੇ, ਤੇ ਪੈਕ ਨੂੰ ਤੁਸੀਂ ਪੰਦਰਾਂ ਕੁ ਮਿੰਟ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ। ਤੁਸੀਂ ਭਾਵੇਂ ਜੇ ਤੁਹਾਡੇ ਚਿਹਰੇ ਤੇ ਪਿਗਮੈਂਟੇਸ਼ਨ ਛਾਈਆਂ ਵਾ, ਤੁਸੀਂ ਇਹ ਪੈਕ ਭਾਵੇਂ ਰੋਜ਼ ਲਗਾ ਲਓ, ਇਹਦਾ ਕੋਈ ਨੁਕਸਾਨ ਨਹੀਂ ਹੈ ਕਿ ਤੁਹਾਡੇ ਚਿਹਰੇ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਊਗਾ। ਬਸ ਇਹ ਕਿ ਚਿਹਰਾ ਡਰਾਈ, ਜਿਨ੍ਹਾਂ ਦਾ ਡਰਾਈ ਚਿਹਰਾ ਰਹਿੰਦਾ ਵਾ, ਉਹ ਵੇਸਣ ਲਗਾਉਣ ਦੇ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਵਾ ਕਿ ਜਿਸ ਤਰ੍ਹਾਂ ਖੁਸ਼ਕ ਹੁੰਦਾ ਨਾ ਵੇਸ ਵੇਸਣ ਅਸਲ 'ਚ, ਤੇ ਮੈਂ ਦੱਸਿਆ ਕਿ ਉਹਦੇ 'ਚ ਦੋ ਬੂੰਦਾਂ ਨਾਰੀਅਲ ਦਾ ਤੇਲ ਪਾ ਲਓ ਤੇ ਤੁਸੀਂ ਰੋਜ਼ ਲਗਾਓ। ਚਿਹਰਾ ਦੇਖੋ ਤੁਹਾਡਾ ਕਿੰਨਾ ਸੋਹਣਾ, ਕਿੰਨਾ ਵਧੀਆ ਜਿਹੜਾ ਨੈਚੁਰਲ ਗਲੋ ਚਿਹਰੇ ਤੇ ਆਊਗਾ। ਇੱਕਦਮ ਤੁਹਾਡਾ ਚਿਹਰਾ ਜਿਹੜਾ ਬਿਲਕੁਲ ਜਿਹੜਾ ਇੱਕਦਮ ਸਾਫ਼ ਨਜ਼ਰ ਆਊਗਾ, ਕਿਸੇ ਵੀ ਤਰ੍ਹਾਂ ਦੇ ਕੋਈ ਦਾਗ ਨਹੀਂ ਰਹਿਣਗੇ। ਇੱਥੇ ਮੈਂ ਨਾਰੀ ਆਪਣਾ ਆਲੂ ਦਾ ਰਸ ਲਿਆ ਵਾ, ਠੀਕ ਹੈ, ਤੇ ਆਲੂ ਦਾ ਰਸ ਮੈਂ ਜਿਹੜਾ ਇੱਥੇ ਦੋ ਚਮਚ ਪਾਵਾਂਗੀ। ਆਲੂ ਦੇ ਰਸ ਦਾ ਜਦੋਂ ਆਪਾਂ ਬਣਾ ਕੇ ਰੱਖਦੇ ਨਾ, ਇਹਦੇ ਥੱਲੇ ਜਿਹੜਾ ਇਹਦਾ ਅਸਲੀ ਅਸਰ ਹੁੰਦਾ ਇਹਦੇ ਥੱਲੇ ਹੁੰਦਾ ਵਾ। ਦੇਖੋ, ਇਹਦੇ ਥੱਲੇ ਨਾ ਇਸ ਤਰ੍ਹਾਂ ਜੰਮ ਜਾਂਦਾ ਵਾ। ਮੈਂ ਹੁਣੇ ਤੁਹਾਨੂੰ ਦਿਖਾਉਣੀ ਆ। ਦੇਖੋ, ਆਹ ਦੇਖੋ, ਆਹ ਇਹਦਾ ਅਸਲੀ ਅਸਰ ਜਿਹੜਾ ਵਾ ਔਰ ਆਹ ਇਹ ਇਹਦਾ ਰਸ ਆ, ਠੀਕ ਹੈ। ਇਹ ਜਿਹੜਾ ਇਹਦਾ ਰਸ ਆਪਾਂ ਕੱਢ ਲਿਆ ਔਰ ਇਹਦੇ ਵਿੱਚ ਇਹਦੇ ਨਾਲ ਆਪਾਂ ਜਿਹੜੀ ਆ ਬਲੀਚ ਕਰੀਮ ਵੀ ਬਣਾ ਸਕਦੇ ਹਾਂ। ਇਹਦੇ ਨਾਲ ਆਪਾਂ ਜਿਹੜਾ ਵਾ ਉਸ ਤੋਂ ਇਲਾਵਾ ਜਿਸ ਤਰ੍ਹਾਂ ਆਪਾਂ ਫੇਸ਼ੀਅਲ ਕਰਨਾ ਹੋਵੇ ਉਹਦੇ ਕੰਮ 'ਚ ਵੀ ਲਿਆ ਸਕਦੇ। ਲਓ ਵੀ, ਮੈਂ ਇੱਕ ਦੋ ਚਮਚ ਤੇ ਆਲੂ ਦਾ ਰਸ ਲੈ ਲਿਆ। ਇਹਦੇ ਵਿੱਚ ਆਪਾਂ ਇੱਕ ਟੇਬਲ ਸਪੂਨ ਵੇਸਣ ਦਾ ਪਾਉਂਦੇ ਹਾਂ। ਪਹਿਲਾਂ ਆਪਾਂ ਥੋੜਾ ਜਿਹਾ ਹੀ ਪਾਉਣਾ ਵਾ, ਉਸ ਤੋਂ ਬਾਅਦ ਆਪਾਂ ਇਹਨੂੰ ਆਪਣੇ ਫੇਸ ਤੇ ਲਗਾਵਾਂਗੇ। ਲਓ ਜੀ, ਮੈਂ ਜਿਹੜਾ ਪੈਕ ਬਣਾਇਆ ਸੀ ਉਹਨੂੰ ਆਪਣੇ ਚਿਹਰੇ ਤੇ ਲਗਾ ਰਹੀ ਹਾਂ। ਔਰ ਮੈਂ ਜਿਸ ਤਰ੍ਹਾਂ ਹਮੇਸ਼ਾ ਦੱਸਦੀ ਹੁੰਦੀ ਹਾਂ, ਜਦੋਂ ਤੁਸੀਂ ਪੈਕ ਕੋਈ ਵੀ ਲਗਾਉਂਦੇ ਆ ਤੇ ਚਿਹਰੇ ਦੀ ਨਾਲ ਨਾਲ ਤੁਸੀਂ ਆਪਣੀ ਬੈਕ ਨੈਕ ਤੇ ਵੀ ਲਗਾ ਸਕਦੇ ਆ, ਹੱਥਾਂ ਤੇ ਵੀ ਲਗਾ ਸਕਦੇ ਆ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ, ਤੁਸੀਂ ਰੋਜ਼ ਪੈਕ ਵੀ ਬਣਾ ਕੇ ਲਗਾ ਸਕਦੇ ਆ ਤਾਂ ਕਿ ਤੁਹਾਡਾ ਜਿਹੜਾ ਚਿਹਰਾ ਵਾ ਸੋਹਣਾ ਤੇ ਜਵਾਨ ਹੋਵੇ। ਔਰ ਦੂਸਰਾ ਇਹਦੇ ਵਿੱਚ ਜਿਹੜੀਆਂ ਗੁਣ ਹੁੰਦੇ ਨਾ ਕਿ ਇਹ ਨਾ ਸਾਨੂੰ ਜਿਸ ਤਰ੍ਹਾਂ ਨੈਚੁਰਲ ਜਿਹੜਾ ਗਲੋ ਤੇ ਦਿੰਦਾ ਹੀ ਦਿੰਦਾ, ਉਹਦੇ ਨਾਲ ਸਾਡੇ ਚਿਹਰੇ ਤੇ ਜਿਹੜੇ ਹੌਲੀ ਹੌਲੀ ਸਾਡੇ ਚਿਹਰੇ ਤੇ ਜਿਹੜੀਆਂ ਫਾਈਨ ਲਾਈਨਸ ਆਉਂਦੀਆਂ ਉਹਨਾਂ ਨੂੰ ਵੀ ਘੱਟ ਕਰਦਾ ਵਾ ਔਰ ਚਿਹਰੇ ਨੂੰ ਦੀ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਬੜਾ ਕੰਮ ਕਰਦਾ ਵਾ। ਔਰ ਇਹਦੇ ਨਾਲ ਚਿਹਰਾ ਜਿਹੜਾ ਸਾਡਾ ਛੇਤੀ ਜਿਹੜਾ ਬੁੱਢਾ ਨਹੀਂ ਲੱਗਦਾ ਵਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਫੇਸ ਦਿਖਾਉਂਦੇ ਇਹਨੂੰ ਸਾਫ਼ ਕਰਨ ਤੋਂ ਬਾਅਦ। ਲਓ ਜੀ, ਸਾਦੇ ਪਾਣੀ ਨਾਲ ਚਿਹਰੇ ਨੂੰ ਕਰ ਲਿਆ ਹਮੇਸ਼ਾ ਦੀ ਤਰ੍ਹਾਂ ਸਾਫ਼ ਔਰ ਦੇਖ ਸਕਦੇ ਚਿਹਰਾ ਚਮਕਣ ਵੀ ਦਿਆ ਵਾ ਔਰ ਨਾਲ ਦੀ ਨਾਲ ਜਿਹੜੇ ਆ ਓਪਨ ਪੋਰਸ ਉਹ ਸਾਰੇ ਜਿਹੜੇ ਸ਼ਰਿੰਕ ਹੋ ਗਏ ਆ ਔਰ ਇੱਕਦਮ ਚਿਹਰਾ ਬਿਲਕੁਲ ਜਿਸ ਤਰ੍ਹਾਂ ਟਾਈਟ ਲੱਗਣ ਦਿਆ ਵਾ। ਔਰ ਇਸ ਤਰ੍ਹਾਂ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਆ ਜਿਹੜਾ ਵਾ ਆਪਾਂ ਇਸ ਨੂੰ ਉਤਾਰ ਦੇਣਾ ਵਾ। ਸੋ ਆਲੂ ਦੇ ਵਿੱਚ ਇੰਨੇ ਸੋਹਣੇ ਇੰਨੇ ਵਧੀਆ ਗੁਣ ਹੁੰਦੇ ਆ, ਤੁਸੀਂ ਵੀ ਕਦੀ ਸਟੱਡੀ ਕਰਕੇ ਦੇਖਿਓ ਕਿ ਆਲੂ ਦੇ ਵਿੱਚ ਕਿੰਨੇ ਸੋਹਣੇ ਕਿੰਨੇ ਵਧੀਆ ਗੁਣ ਪਾਏ ਜਾਂਦੇ ਆ। ਸੋ ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।